तो क्या हाल है दोस्तों, स्वागत है मेरे इस यूट्यूब चैनल पे।
ਹੋ ਮੇਰੇ ਭਰਾਵਾ, ਮੇਰੇ ਵੀਰ ਨੂੰ ਇੱਕ ਬੋਲੀ ਪਾ ਲੈਣ ਦਿਓ, ਮੈਂ ਤਾਂ ਹੋ ਕੇ ਕੰਨੀ ਤੇ ਬਹਿ ਜੂ, ਮੈਂ ਕਿਹੜਾ ਢਾਉਣੀ ਆ, ਮੈਂ ਤਾਂ ਖੜੀ ਖੜੋਤੀ।
ਵਾਹ ਜੀ ਵਾਹ।
ਓ ਮੈਂ ਤਾਂ ਖੜੀ ਖੜੋਤੀ ਜੈ ਦੂੰ, ਜੇ ਮੇਰੇ ਹੱਥ ਲੱਗ ਗਏ ਫਿਰ ਸੁੱਥਣ ਪੱਟਾਂ ਤੋਂ ਲੈ ਜੂੰ, ਜੇ ਤੂੰ ਝਿੜਕੇਂਗੀ ਕੰਮ ਦੋਹਾਂ ਦਾ ਵਿਚਾਲੇ ਰਹਿ ਜੂ, ਬੈਠੀ ਪੂੰਝੇਂਗੀ, ਕੱਢ ਕੇ ਆਪਦਾ ਲੈ ਜੂ, ਬੈਠੀ ਪੂੰਝੇਂਗੀ। ਹੋ ਮੋੜਾ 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 ਸੜੇ ਦਾ ਲੰਨ ਛੁੱਟਿਆ, ਜਿਵੇਂ ਛੁੱਟਿਆ ਤਵੇਲਿਓਂ ਘੋੜਾ, ਉੱਚਾ ਨੀਵਾਂ ਏਥੋਂ ਵੀ ਵੇਖਦਾ। ਓ ਨਾ ਵੇਖੇ ਟਰੋੜਾ, ਮੱਲ ਮੱਲ ਚੋਦਣ ਦਾ, ਛੜੇ ਤੋਰ ਦੇ ਤੋਰਾ, ਮੱਲ ਮੱਲ ਚੋਦਣ ਦਾ। ਓ ਸਹਿ ਗਈ, ਸਹਿ ਗਈ, ਸਹਿ ਗਈ, ਤੁਰੀ ਜਾਂਦੀ ਕਾਲਜ ਨੂੰ, ਫਿਰ ਰਾਹ ਸੜਿਆਂ ਦੇ ਪੈ ਗਈ, ਭਰ ਕੇ ਜੱਫਾ ਛੱਟਲੀ ਪਲੰਗ ਤੇ। ਓ ਜਾਣ ਸਾਰ ਹੀ ਜੈਤੀ ਚੋਦੀ ਦੋ ਵਾਰੀ ਜਾਂਦੀ ਥੈਂਕਯੂ ਕਹਿ ਗਈ। ਦੋ ਵਾਰੀ।
ਉਹ ਸਾਰੀਆਂ ਜੱਟ ਵਾਲੀ ਕਿਹੜੀ ਆ, ਉਹ ਸੁਣਾਈ। ਸਾਰੀਆਂ ਜੱਟ ਵਾਲੀ।
ਉਹ ਸੋਟੀ, ਸੋਟੀ, ਸੋਟੀ ਬਾਬੇ ਨੇ ਨੂੰਹ ਫੜ ਲਈ, ਫਿਰ ਹੋ ਗਈ ਗੱਲ ਕਲੋਟੀ। ਛੇਤੀ ਛੇਤੀ ਕਰ ਬਾਬਾ ਮੇਰੀ ਮੱਚ ਗਈ ਤਵੇ ਤੇ ਰੋਟੀ, ਤੇਰੇ ਨਾਲ ਮੈਂ ਕਾਲਾ, ਮੇਰੀ ਪਸਮੀ ਮੈਂਸ ਖੜੋਤੀ, ਸਾਵਾ ਬੱਸਾ ਰੱਸਾ ਤੜਾ ਗਿਆ। ਹੋ ਮਾਰ ਤੜਾ ਗਈ ਬੋਤੀ, ਜੱਫੀਆਂ ਪਾਈਆਂ ਤੋਂ ਫਿਰ ਟੁੱਟ ਗਏ ਹਾਰ ਦੇ ਮੋਤੀ, ਬਾਬੇ ਨੇ ਚੋਦ ਛੱਟੀ, ਨੂੰਹ ਦੇ ਭੁਲੇਖੇ ਪੋਤੀ, ਬਾਬੇ।
ਬੜਾ ਚੁੱਪ ਕਰ ਜਾ ਕਰੋ ਨਾਲ ਦੀ ਨਾਲ। ਪੰਜ ਚਾਰ ਬੋਲੀਆਂ ਸੁਣ ਲਓ।
ਓ ਜੱਟੀ ਦੀ ਲਈ ਤੋਂ ਸਿਹਤ ਬਣ ਜਾਂਦੀ, ਚਮਿਆਰੀ ਦੀ ਲਈ ਤੋਂ ਚਾਅ ਚੜ੍ਹ ਜਾਵੇ, ਲਾਲੀ ਦੀ ਲਈ ਤੋਂ ਰੰਗ ਗੋਰਾ ਬਣਦਾ। ਓ ਕਰ ਲੈ ਮਨ ਪਰਚਾਵੇ, ਲੈ ਕੇ ਮੱਝ ਬਣਦੀ, ਅੱਖ ਦੁਖਣੀ ਨਾ ਆਵੇ। ਓ ਪਹਿਲਾਂ ਭਰਾਵੋ ਜੱਟੀ ਚੋਦੀ, ਫੇਰ ਚੋਦੀ ਚਮਿਆਰੀ, ਤੀਜੇ ਨੰਬਰ ਤੇ ਮੱਝ ਬਣ ਚੋਦੀ। ਓ ਫੇਰ ਚੋਦੀ ਸੁਨਿਆਰੀ, ਲਾਲੀ ਮਿੰਨਤਾਂ ਕਰੇ, ਪੋਲਿਆਂ ਚ ਤੜਾਂ ਬਾਲੀ। ਮਿੰਨਤਾਂ ਕਰੇ। ਓ ਸਹਿ ਗਿਆ, ਸਹਿ ਗਿਆ, ਸਹਿ ਗਿਆ, ਸੁੱਤੀ ਪਈ ਜੱਟੀ ਦੇ ਨਾਲ, ਫਿਰ ਉੱਠ ਕੇ ਭਈਆ ਸੀ ਪੈ ਗਿਆ, ਲਾਹ ਕੇ ਸੁੱਥਣ ਵਗਾ ਕੇ ਮਾਰੀ। ਹੇਠਾਂ ਕਸਹਿਰਾ ਰਹਿ ਗਿਆ, ਪਾਠੀ ਲੱਗਦੇ ਨੂੰ ਛੇ ਸੱਤ ਵਾਰੀ ਲੈ ਗਿਆ। ਪਾਠੀ ਲੱਗਦੇ ਨੂੰ। ਓ ਕੌਣੀ, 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 ਰੌਲਾ ਤੁਸੀਂ ਬੰਦ ਕਰ ਦਿਓ, ਮੈਂ ਬੋਲੀ ਜੋੜ ਕੇ ਪਾਉਣੀ। ਝੌਰੀ ਨੂੰ ਢਿੱਡ ਕਰਿਆ, ਜਿਹੜੀ ਭੱਠੀ ਰੋਜ਼ ਤਪਾਉਂਦੀ, ਲਾਲੀ ਦੀ ਸਿਫਤ ਕਰਾਂ ਜਿਹੜੀ ਫੜ ਕੇ ਲੌੜੇ ਨੂੰ ਪਾਉਂਦੀ, ਮੱਝ ਬਣ ਬੈੜੀ ਆ, ਦੇਣ ਲੱਗੀ ਚੱਟ ਲਾਉਂਦੀ, ਮੱਝ ਬਣ ਬੈੜੀ, ਮੱਝ ਬਣ ਬੈੜੀ।
ਕਰਾਂਗੇ ਉੱਚੇ ਵੇਲੀਆਂ ਕੁਝ ਜਾਣਦੇ ਕੰਮ ਗੱਡੀ ਚੱਲ ਫੜ ਲੈ।
ਉਹ ਨੰਨ ਜੀ ਤੇਰਾ ਪੂਰਾ ਹਿਲ ਗਿਆ, ਕੱਛਾ ਪਾੜਦਾ ਜਾਵੇ। ਨੰਨ ਜੀ ਤੇਰਾ ਪੂਰਾ ਹਿਲ ਗਿਆ, ਕੱਛਾ ਪਾੜਦਾ ਜਾਵੇ। ਇੱਕ ਕੱਛਾ, ਉਹ ਇੱਕ ਵਾਰੀ ਜੇ ਛੱਡ ਦਿੰਦਾ ਫਿਰ ਹੋ ਜੂਗੀ ਤਨ ਤਨ ਦੀ ਦੰਦਾ। ਮੇਰੇ ਵਰਗੇ ਰੰਗ ਵਿੱਚ ਚੱਲਣ ਫੜ ਲੈ। ਲੰਮਾ ਲੱਤ ਜਿੱਡਾ ਤੇ ਮੋਢਾ ਪੱਟ ਜਿੱਡਾ। ਉਹ ਲੰਮਾ ਲੱਤ ਜਿੱਡਾ ਤੇ ਮੋਢਾ ਪੱਟ ਜਿੱਡਾ। ਇਹ ਤੂੰ ਕੁੱਤਿਆਂ ਦਾ ਸਰਦਾਰ ਨਾ। ਓਏ ਅੰਦਰ ਜਾਵੇ ਤੇ ਬਣੇ ਸਰਦਾਰ ਤੂੰ ਵੀ, ਤੇ ਬਾਹਰ ਆਵੇ ਤੇ ਤੇਰੀ ਭੈਣ ਦੀ ਲੰਨ ਲੰਨਾ। ਜਾ ਬੜੀ ਭਗਵਾਨ, ਜਾ ਬੜੀ ਭਗਵਾਨ, ਜਾ ਬੜੀ ਭਗਵਾਨ, ਰਾਤਾਂ ਕੱਟੇ ਤੇ ਪਤਰਾ ਮਾਰੇ। ਮੇਰੇ ਤੇ ਜੁਗਣੀ ਤੇ ਮਿਲਣ ਤੱਕ ਤੇ ਜਾਂਦੀ। ਬੜੀ ਬੰਬਈ, ਜਾ ਬੜੀ ਬੰਬਈ, ਜਾ ਬੜੀ ਬੰਬਈ, ਤੇ ਬੁੱਢੇ ਬਾਰਾਂ ਵਜੇ ਲਈ ਤੇ ਵੱਡੀ ਤਾਰੇ ਨਿਕਲ ਗਈ ਉਹ ਤੇਰੇ। ਮੇਰੇ ਵਿੱਚ ਦੁਨੀਆ ਦਾ ਮਿਲਣ ਤੱਕ ਤੇ ਜਾਂਦੀ। ਕਰੋ। ਬੜੀ ਛੜਦੀ, ਬੜੀ ਛੜਦੀ, ਬੜੀ ਛੜਦੀ। ਮੇਰੇ ਵਿੱਚ ਨੀ ਫੂਕ ਮਿਲਣ ਤੱਕ ਤੇ ਜਾਂਦੀ ਰੂਸ ਨੀ।